ਬੇਜ਼ੁਬਾਨਾਂ ਦੀ ਸੇਵਾ ਕਰਦੇ ਹਾਂ ਤੇ ਦੋ ਐਸੇ ਬੇਜ਼ੁਬਾਨ ਹੈਗੇ ਆ ਜੋ ਪੂਰੀ ਤਰ੍ਹਾਂ ਇਨਸਾਨਾਂ 'ਤੇ ਨਿਰਭਰ ਹੈਗੇ ਆ, ਪੂਰੀ ਤਰ੍ਹਾਂ ਇਹ ਸਫਰ ਕਰ ਰਹੇ ਨੇ, ਬੁਰਾ ਹਾਲ ਹੈ ਔਰ ਇਨਸਾਨਾਂ ਵੱਲੋਂ ਇਹਨਾਂ 'ਤੇ ਪ੍ਰਹਾਰ ਵੀ ਕੀਤਾ ਜਾਂਦਾ ਆ। ਜਦੋਂ ਇਹਨਾਂ ਦੀ ਏਜ ਜ਼ਿਆਦਾ ਹੋ ਜਾਂਦੀ ਹੈ ਜਾਂ ਕਿਸੇ ਦੇ ਘਰ ਕੱਟੀ ਨਹੀਂ ਕੱਟਾ ਪੈਦਾ ਹੋ ਜਾਂਦਾ, ਇਹ ਲੋਕ ਕੀ ਕਰਦੇ ਆ, ਡੈਰੀਆਂ ਵਾਲੇ ਸਪੈਸ਼ਲੀ ਇਹ ਬਾਹਰ ਕੱਢ ਦਿੰਦੇ ਆ ਔਰ ਸਾਰੀ ਜ਼ਿੰਦਗੀ ਜਿਹੜੀ ਇਹਨਾਂ ਨੂੰ ਬੁਰੀ ਤਰ੍ਹਾਂ ਆਪਣੀ ਬਤੀਤ ਕਰਨੀ ਪੈਂਦੀ ਆ, ਜੋ ਕਿ ਬਹੁਤ ਹੀ ਮੰਦਭਾਗੀ ਗੱਲ ਆ ਸਾਡੇ ਸਾਡੇ ਇਨਸਾਨੀਅਤ ਦੇ ਉੱਪਰ ਹੀ। ਇੱਕ ਗੱਲ ਨੋਟ ਕੀਤੀ ਹੈ ਕਿ ਡੌਗਸ ਜਿਹੜੇ ਆ ਰਾਤ ਨੂੰ ਜਾਗਦੇ ਆ ਤੇ ਦਿਨੇ ਸੌਂਦੇ ਆ। ਤੁਸੀਂ ਦੁਪਹਿਰੇ ਚੱਲ ਜਾਓ, ਤੁਹਾਨੂੰ ਡੌਗ ਹੀ ਨਹੀਂ ਦਿਖਣਾ ਕਿਤੇ, ਪਰ ਰਾਤ ਨੂੰ ਸਾਰੇ ਦਿਖਦੇ ਸ਼ਾਮ ਤੋਂ ਬਾਅਦ। ਇਹ ਸਾਡੀ ਇਨਸਾਨਾਂ ਦੀ ਲਾਈਫ ਲਾਈਨ ਆ। ਅੱਜ ਤੋਂ ਆਪਾਂ ਹਜ਼ਾਰਾਂ ਸਾਲ ਪਿੱਛੇ ਚੱਲ ਜਾਈਏ, ਜਦੋਂ ਇਨਸਾਨ ਜੰਗਲਾਂ 'ਚ ਰਹਿੰਦਾ ਸੀਗਾ ਤੇ ਉਦੋਂ ਸਭ ਤੋਂ ਵੱਡਾ ਡਰ ਸੀਗਾ ਕਿ ਇਨਸਾਨ ਰਾਤ ਨੂੰ ਸੌ ਨਹੀਂ ਸਕਦੇ ਸੀਗੇ, ਜੰਗਲੀ ਜਾਨਵਰ ਆ ਕੇ ਚੱਕ ਕੇ ਲੈ ਜਾਂਦੇ ਸੀ। ਤੇ ਅੱਜ ਅਸੀਂ ਨੀਲੀ ਬੋਤਲਾਂ ਲਾਉਂਦੇ ਤਾਂ ਸ਼ਰਮ ਆਉਣੀ ਚਾਹੀਦੀ ਹੈ ਹਰ ਇੱਕ ਐਸੇ ਇਨਸਾਨ ਨੂੰ ਜਿਹਨੂੰ ਤਕਲੀਫ ਆ ਡੌਗ ਤੋਂ, ਜਿਹਨੂੰ ਦਿੱਕਤ ਆ ਡੌਗ ਤੋਂ, ਕਿਉਂਕਿ ਤੁਹਾਡੇ ਬਜ਼ੁਰਗਾਂ ਨੂੰ ਅੱਜ ਜਿਉਂਦਾ ਰੱਖਿਆ ਤੇ ਉਹਨਾਂ ਦੇ ਡੌਗਸ ਦੇ ਕਰਕੇ ਅੱਜ ਤੁਸੀਂ ਜੰਮੇ ਹੋ ਧਰਤੀ 'ਚ।
जैसे कोई बच्चा है, अपने दादू के संग जा रहा है, कुछ है, उनके हाथ में सोटी पकड़ाई होती है, डॉग आए तो उसको हट करना है। उन्हें हट करना क्यों सिखाया जाता है? क्यों हम अपने बच्चों को ऐसे संस्कार दे रहे हैं? उन्हें रोटी खिलाना क्यों नहीं सिखाया जाता? जहाँ हमें दर्द दिखाई दे वहाँ हम पहुँचते हैं। हमारी कोशिश होती है किसी को निराश ना करें। अगर कोई सच में है और उसको है तकलीफ़, तो हमारी कोशिश होती है ज़्यादा से ज़्यादा हम उनकी हेल्प करें। जैसे ये इंसान है वैसे हम भी इंसान है। भगवान ने जैसे इनको दिल दिया हमें भी दिया, तो हम क्यों नहीं इनकी मदद कर सकते? तब से धीरे धीरे फिर मेरा भी झुकाव इस तरफ होता गया और हम जुड़ते जुड़ते यहाँ तक पहुँचे।
ਜੀ ਆਪਾਂ ਵੀ ਸੇਵਾ ਕਰਦੇ ਹਾਂ, ਮੈਡਮ ਵੀ ਸੇਵਾ ਕਰਦੇ ਆ, ਤਾਂ ਸੇਵਾ ਕਰਦੇ ਹੀ ਆਪਸ 'ਚ ਮੇਲ ਹੋਇਆ ਸੀਗਾ। ਸੋ ਇਸੇ ਤਰ੍ਹਾਂ ਆਪਾਂ ਇੱਕ ਟੀਮ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਵੀ ਕੋਈ ਜੇ ਸਾਡੇ ਨਾਲ ਜੁੜਨਾ ਚਾਹਵੇ ਤਾਂ ਉਹਦਾ welcome ਹੈ ਜੀ। ਔਰ ਇਸੇ ਤਰ੍ਹਾਂ ਮਿਲ ਕੇ ਹੀ ਅਸੀਂ ਇਸ ਦੁਨੀਆ ਦੇ ਵਿੱਚ ਚੰਗਾਈ ਨੂੰ ਪਰਿਵਰਤਿਤ ਕਰ ਸਕਦੇ ਹਾਂ, ਇੰਪਲੀਮੈਂਟ ਕਰ ਸਕਦੇ ਹਾਂ। ਸੋ ਇਸ ਕਰਕੇ ਸਾਡੀ ਟੀਮ ਜੋ ਹੈਗੀ ਅਸੀਂ ਉਹਨੂੰ ਅੱਗੇ ਬਿਲਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਆਪਾਂ ਨਿਯੋਤਾ ਦਿੰਦੇ ਹਾਂ ਹਰ ਇੱਕ ਐਨੀਮਲ ਲਵਰ ਨੂੰ ਜਾਂ ਐਸਾ ਕੋਈ ਵੀ ਇਨਸਾਨ ਜੋ ਦੂਸਰਿਆਂ 'ਤੇ ਤਰਸ ਖਾਂਦਾ ਹੋਵੇ, ਸਾਡੇ ਨਾਲ ਜ਼ਰੂਰ ਆ ਕੇ ਮਿਲੇ।
ਸਤਿ ਸ਼੍ਰੀ ਅਕਾਲ ਜੀ, Punjab news ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਖੁਸ਼ਬੂ ਸ਼ਰਮਾ ਸਵਾਗਤ ਕਰਦੀ ਤੁਹਾਡਾ। ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦਰਸ਼ਕੋ ਇੱਕ ਐਸੀਆਂ ਦੋ ਰੂਹਾਂ ਨਾਲ ਮਿਲਾਉਣ ਲੱਗੀ ਹਾਂ ਜਿਨ ਜਿਹੜੇ ਕਿ ਟੀਮ ਮੈਂਬਰਸ ਬਣੇ ਨੇ ਤੇ ਉਹਨਾਂ ਨੇ ਜਿੰਮਾ ਚੱਕ ਲਿਆ ਕਿ ਲੋਕ ਤਾਂ ਬੜਾ ਕੁਛ ਕਰਦੇ ਨੇ, ਲੋਕ ਉਹ ਤਰਸ ਵੀ ਨਹੀਂ ਖਾਂਦੇ, ਜਾਂ ਫਿਰ ਆਪਾਂ ਕਈ ਵਾਰ ਰਸਤਿਆਂ 'ਚ ਸਫ਼ਰ ਕਰਦੇ ਹਾਂ ਤਾਂ ਦੇਖਦੇ ਹਾਂ ਕਿ ਜਾਨਵਰ ਜਾਂ ਤਾਂ ਗਿੜਗਿੜਾ ਰਿਹਾ ਹੁੰਦਾ ਜਾਂ ਉਹਨੂੰ ਕੁਛ ਸੱਟ ਲੱਗ ਜਾਂਦੀ, ਬਟ ਅਸੀਂ ਇਗਨੋਰ ਕਰਕੇ ਚੱਲ ਜਾਂਦੇ ਹਾਂ। ਪਰ ਕਈਆਂ ਨੂੰ ਹੁੰਦਾ ਕਿ ਅਸੀਂ ਰੁਕਦੇ ਹਾਂ, ਉਹਨਾਂ ਨੂੰ ਸਾਈਡ 'ਤੇ ਕਰਦੇ ਹਾਂ, ਜੇ ਆਪਾਂ ਕੁਛ ਹੋਰ ਨਹੀਂ ਕਰ ਸਕਦੇ ਤਾਂ ਇੰਨਾ ਕੁ ਕਰ ਦਿੰਦੇ ਹਾਂ। ਬਟ ਕਈ ਲੋਕ ਇੰਨੇ ਰਹਿਮ ਵਾਲੇ ਨਹੀਂ ਹੁੰਦੇ, ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਹੁੰਦੀ ਆ। ਪਰ ਕੁਛ ਐਸੀਆਂ ਰੂਹਾਂ ਨੇ ਜੋ ਕਿ ਘਰੋਂ ਜਾ ਕੇ, ਚਾਹੇ ਰਾਤ ਦੇ ਜਿੰਨੇ ਮਰਜ਼ੀ ਵੱਜੇ ਹੋਣ, ਘਰੋਂ ਜਾ ਕੇ ਉਹਨਾਂ ਨੂੰ ਜਾ ਕੇ ਪਿਕ ਕਰਦੇ ਆ, ਉਹਨਾਂ ਦੀ ਦੇਖਭਾਲ ਕਰਦੇ ਆ, ਪੂਰਾ ਉਹਨਾਂ ਦੀ ਦਵਾਈ ਦਾ, ਉਹਨਾਂ ਦਾ ਟਰੀਟਮੈਂਟ ਜਿਹੜਾ। ਔਰ ਮੈਂ ਤੁਹਾਨੂੰ ਦੱਸਾਂ, ਆਪਾਂ ਬਹੁਤ ਵਧੀਆ ਜ਼ਿੰਦਗੀ ਜੀਂਦੇ ਹਾਂ, ਪਰ ਕਈ ਵਾਰ ਅਸੀਂ ਤਾਂ ਵੀ ਫੀਲ ਕਰਦੇ ਹਾਂ ਕਿ ਸਾਡੇ ਕੋਲ ਆਹ ਨਹੀਂ ਹੈਗਾ, ਸਾਡਾ ਇੱਦਾਂ ਨਹੀਂ ਚੱਲ ਰਿਹਾ। ਬਟ ਉਹ ਬੇਜ਼ੁਬਾਨ ਜਿਹਦੇ ਜਾਂ ਫਿਰ ਉੱਦਾਂ ਦੇ ਇਨਸਾਨਾਂ ਨੂੰ ਵੀ ਉਹ ਮਿਲਦੇ ਨੇ ਜਿਨ੍ਹਾਂ ਦੇ ਕੀੜੇ ਪਏ ਹੋਏ ਨੇ, ਜਾਂ ਫਿਰ ਜਿਹੜਾ ਖੁਦ ਚੱਲ ਨਹੀਂ ਸਕਦਾ, ਉਹਦੀ ਬਾਡੀ ਸਹੀ ਨਹੀਂ ਹੈਗੀ, ਇਕੱਲੇ ਰਹਿਣਾ ਪੈ ਰਿਹਾ, ਪਰਿਵਾਰ 'ਚ ਕੋਈ ਨਹੀਂ ਹੈ। ਯਾਨੀ ਆਪਾਂ ਛੋਟੀ ਛੋਟੀ ਚੀਜ਼ਾਂ ਲਈ ਮੁਰਝਾ ਜਾਂਦੇ ਹਾਂ, ਬਟ ਕੁਛ ਐਸੀਆਂ ਰੂਹਾਂ ਵੀ ਨੇ ਜੋ ਕਿ ਇੰਨਾ ਕੁਛ ਨਾ ਹੋਣ ਦੇ ਬਾਵਜੂਦ ਵੀ ਇੱਕ ਜੀਣਾ ਚਾਹੁੰਦੇ ਨੇ ਜਾਂ ਫਿਰ ਇੱਕ ਰੋਟੀ ਦੀ ਤਲਾਸ਼ 'ਚ ਹੁੰਦੇ ਨੇ। ਤਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਜਿਨ੍ਹਾਂ ਦੀ ਐਨ ਜੀ ਓ ਦਾ ਨਾਮ ਹੈ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ, ਉਹਨਾਂ ਦੇ ਕਰਤਾ ਧਰਤਾ ਇਹੀ ਨੇ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ? ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੁਹਾਡੇ ਵਾਈਫ ਨਾਲ ਗੱਲਬਾਤ ਪਹਿਲਾਂ ਕੀਤੀ ਸੀਗੀ। ਤੁਹਾਨੂੰ ਮੈਂ ਦੱਸਦਾ ਭਾਜੀ, ਤੁਸੀਂ ਯਾਦ ਆ ਜਾਏਗਾ ਤੁਹਾਨੂੰ ਕਿ ਜਦੋਂ ਗਿਲੈਰੀ ਨੂੰ ਫੀਡ ਦੇਣੀ ਸੀ ਤਾਂ ਇਹਨਾਂ ਭਾਜੀ ਸੀਗੇ ਤੇ ਉਹਨਾਂ ਦੀ ਵਾਈਫ ਸੀਗੇ। ਉਹਨਾਂ ਦੀ ਵਾਈਫ ਆਪਣੇ ਨਾਲ ਨਹੀਂ ਬੈਠੇ, ਬਟ ਇੱਕ ਇਹ ਟੀਮ ਬਣ ਚੁੱਕੇ ਹੋ ਹੁਣ ਤੁਸੀਂ। ਅੱਛਾ, ਪਹਿਲਾਂ ਇਹ ਦੱਸੋ ਕਿ ਤੁਸੀਂ ਆਪਸ 'ਚ ਕਿੱਦਾਂ ਮਿਲੇ ਸੀਗੇ, ਕਿਵੇਂ? ਜਿੱਦਾਂ ਜਲੰਧਰ 'ਚ ਤੁਸੀਂ ਇਕੱਲੇ ਹੀ ਹੁੰਦੇ ਸੀ ਕਿ ਕੋਈ ਹੈ ਨਹੀਂ, ਪਿਛਲੀ ਵਾਰ ਆਪਾਂ ਗੱਲ ਕੀਤੀ ਸੀ, ਕਿੱਦਾਂ ਮਿਲੇ ਤੁਸੀਂ?
ਦੇਖੋ ਜੀ, ਆਪਾਂ ਵੀ ਸੇਵਾ ਕਰਦੇ ਹਾਂ, ਮੈਡਮ ਵੀ ਸੇਵਾ ਕਰਦੇ ਆ, ਤਾਂ ਸੇਵਾ ਕਰਦੇ ਹੀ ਆਪਸ 'ਚ ਮੇਲ ਹੋਇਆ ਸੀਗਾ। ਸੋ ਇਸੇ ਤਰ੍ਹਾਂ ਆਪਾਂ ਇੱਕ ਟੀਮ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਵੀ ਕੋਈ ਜੇ ਸਾਡੇ ਨਾਲ ਜੁੜਨਾ ਚਾਹਵੇ ਤਾਂ ਉਹਦਾ welcome ਹੈ ਜੀ।
ਠੀਕ ਹੈ।
ਔਰ ਇਸੇ ਤਰ੍ਹਾਂ ਮਿਲ ਕੇ ਹੀ ਅਸੀਂ ਇਸ ਦੁਨੀਆ ਦੇ ਵਿੱਚ ਚੰਗਾਈ ਨੂੰ ਪਰਿਵਰਤਿਤ ਕਰ ਸਕਦੇ ਹਾਂ, ਇੰਪਲੀਮੈਂਟ ਕਰ ਸਕਦੇ ਹਾਂ।
ਹੂੰ ਹੂੰ
ਸੋ ਇਸ ਕਰਕੇ ਸਾਡੀ ਟੀਮ ਜੋ ਹੈਗੀ, ਅਸੀਂ ਉਹਨੂੰ ਅੱਗੇ ਬਿਲਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਆਪਾਂ ਨਿਯੋਤਾ ਦਿੰਦੇ ਹਾਂ ਹਰ ਇੱਕ ਐਨੀਮਲ ਲਵਰ ਨੂੰ ਜਾਂ ਐਸਾ ਕੋਈ ਵੀ ਇਨਸਾਨ ਜੋ ਦੂਸਰਿਆਂ 'ਤੇ ਤਰਸ ਖਾਂਦਾ ਹੋਵੇ, ਸਾਡੇ ਨਾਲ ਜ਼ਰੂਰ ਆ ਕੇ ਮਿਲੇ।
ਠੀਕ ਹੈ। ਮੈਮ, ਤੁਹਾਡੇ ਮਨ 'ਚ ਕਿੱਦਾਂ ਆਇਆ? ਕਿਉਂਕਿ ਹਾਊਸ ਵਾਈਫ ਹੋ, ਹੋਰ ਵੀ ਬੱਚਿਆਂ ਦੀ ਟੈਨਸ਼ਨ ਹੁੰਦੀ ਹੋਏਗੀ, ਬਟ ਤੁਸੀਂ ਉੱਧਰ ਦੇ ਬੱਚਿਆਂ ਨੂੰ ਵੀ ਪਾਲ ਰਹੇ ਹੋ, ਤਾਂ ਕਿਵੇਂ ਮਨ 'ਚ ਆਇਆ ਸੀ?
एक बार मुझे कोई इंजर्ड एनिमल मिला था, तो वो डॉग था, तो तब मैं मुझे दूर-दूर तक पता ही नहीं था कि ऐसा कुछ भी है। तो फिर मैंने गूगल से नंबर सर्च किया तो मुझे इनका नंबर मिला यूवी सिंह का। तो फिर इनको बुलाया तो ये उसी टाइम आ गए। तो उसको देख के दया तो मुझे बहुत आ रही थी कि मैं इसके लिए कुछ करूं। तो इन्होंने मुझे गाइड किया कि कैसे करना चाहिए और ये मेरे साथ गए। इन्होंने आधी रात, मतलब काफ़ी लेट टाइम था, मुझे लगता है दस ग्यारह बजे का टाइम था, इन्होंने उसकी उसी टाइम सर्जरी कराई।
ਠੀਕ ਹੈ।
फिर उसके बाद प्रॉब्लम ये आ रही थी, इनके पास शेल्टर नहीं था कि उसके रखे कहाँ। तो फिर मेरे इन्होंने मेरे पास थोड़ी सी जगह थी, तो इन्होंने मुझे पूरी तसल्ली दी कि आप बस इसको रख लो, इसको खाना खिला देना, बाकी हम इसका जो ट्रीटमेंट है वो हम करा करेंगे।
ਹੂੰ ਹੂੰ ਹੂੰ
तो ये अपना जैसे पंक्चुअलिटी से आना, इंजेक्शन देने, उसको सारा कुछ करना, जो मेरे से वो बन पड़ता था मैं भी करती थी उसकी सेवा के लिए। तो ऐसे देखते देखते जुड़ते जुड़ते मुझे इनसे ऐसा मतलब उनसे भी लगाव हो गया और इनके प्रति भी मेरे मन में बहुत वो आया कि जब ये कर सकते हैं तो हम क्यों नहीं कर सकते।
ਹੂੰ
ठीक है ना, जैसे ये इंसान है वैसे हम भी इंसान है, भगवान ने जैसे इनको दिल दिया हमें भी दिया है, तो हम क्यों नहीं इनकी मदद कर सकते।
ਹੂੰ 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 हम्म।
तब से धीरे धीरे फिर मेरा भी झुकाव इस तरफ होता गया और हम जुड़ते जुड़ते यहाँ तक पहुँच गए आज।
घर वालों ने रो- रोका नहीं आपको कि ये किस चीज़ में पड़ गए हो?
नहीं, घर वालों ने कभी ऐसे मना नहीं किया, उनको भी पता है कि सेवा है। हम मेरे घर में जितने भी फैमिली मेंबर हैं सब मतलब दया भाव वाले हैं, परमात्मा को मानने वाले हैं। तो घर में भी कभी ऐसी मैंने ए, मौका ही नहीं दिया उन्हें शिकायत का। तो इस वजह से जो मेरा फ्री टाइम होता है, मैं उसमें ये स्टार्ट करी थी सेवा।
ਹੂੰ।
अब ये मेरी लगन बन चुकी है।
क्या बात है! तो ਐਸੀ ਲਗਨ ਲੱਗਣੀ ਚਾਹੀਏ, ਮੁਝੇ ਲੱਗਦਾ ਹੈ। ਭਾਜੀ, ਤੁਸੀਂ ਦੱਸੋ ਕਿ ਤੁਹਾਨੂੰ ਇਹਦੇ 'ਚ ਇੱਕ ਤਾਂ ਹੋ ਗਿਆ ਕਿ ਆਪਾਂ ਮੈਸੇਜ ਦੇ ਰਹੇ ਕਿ ਇੱਦਾਂ ਕਰਨਾ ਚਾਹੀਦਾ, ਬੇਜ਼ੁਬਾਨਾਂ ਦੀ ਸੇਵਾ ਕਰਨੀ ਚਾਹੀਦੀ ਹੈ, ਪਰ ਕੁਛ ਨੈਗੇਟਿਵ ਚੀਜ਼ਾਂ ਵੀ ਨੇ ਜਿਨ੍ਹਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ?
ਬਿਲਕੁਲ ਜੀ, ਬੇਜ਼ੁਬਾਨਾਂ ਦੀ ਸੇਵਾ ਕਰਦੇ ਹਾਂ ਅਤੇ ਦੋ ਐਸੇ ਬੇਜ਼ੁਬਾਨ ਹੈਗੇ ਆ ਜੋ ਪੂਰੀ ਤਰ੍ਹਾਂ ਇਨਸਾਨਾਂ 'ਤੇ ਨਿਰਭਰ ਹੈਗੇ ਆ, ਪੂਰੀ ਤਰ੍ਹਾਂ ਇਹ ਸਫਰ ਕਰ ਰਹੇ ਨੇ, ਬੁਰਾ ਹਾਲ ਹੈ ਔਰ ਇਨਸਾਨਾਂ ਵੱਲੋਂ ਇਹਨਾਂ 'ਤੇ ਪ੍ਰਹਾਰ ਵੀ ਕੀਤਾ ਜਾਂਦਾ ਆ। ਔਰ ਉਹ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਇੱਕ ਤਾਂ ਸਾਡੀ ਦੇਸ਼ ਦੀ ਗਊ ਮਾਤਾ ਅਤੇ ਦੂਸਰੇ ਜਿਹੜੇ ਹੈਗੇ ਆ ਸਾਡੇ ਧਰਮਾਂ ਦੇ ਹਿਸਾਬ ਨਾਲ ਦਰਵੇਸ਼ ਡੋਗਸ। ਜਿਹੜੀ ਗਊ ਮਾਤਾ ਹੈਗੀ ਆ, ਇਹਨਾਂ ਦਾ ਅਹਿਸਾਨ ਤਾਂ ਅਸੀਂ ਤਾਰ ਨਹੀਂ ਸਕਦੇ। ਇੱਕ ਮਾਂ ਜਿ ਜਿਹੜੀ ਮਾਂ ਸਾਨੂੰ ਜਨਮ ਦਿੰਦੀ ਹੈ, ਉਹਦਾ ਵੀ ਦੁੱਧ ਅਸੀਂ ਤਿੰਨ ਤੋਂ ਪੰਜ ਸਾਲ ਤੱਕ ਪੀਂਦੇ ਹਾਂ। ਉਹ ਤੋਂ ਬਾਅਦ ਨਾਲ ਹੀ ਅਸੀਂ ਗਊ ਮਾਤਾ ਦਾ ਦੁੱਧ ਸਾਰੀ ਉਮਰ ਪੀਂਦੇ ਹਾਂ, ਬੁਢਾਪੇ ਤੱਕ ਪੀਂਦੇ ਹਾਂ। ਕੋਈ ਸੱਟ ਲੱਗ ਜੇ, ਕੁਛ ਹੋ ਜੇ, ਜ਼ਖਮ ਭਰਨ ਲਈ ਵੀ ਇਹਨਾਂ ਦਾ ਦੁੱਧ ਪੀਂਦੇ ਹਾਂ। ਬ ਜਦੋਂ ਉਮਰ ਜ਼ਿਆਦਾ ਹੋ ਜਾਂਦੀ ਹੈ ਤਾਂ ਡਾਕਟਰ ਵੀ ਕਹਿੰਦਾ ਤੁਹਾਨੂੰ ਕੈਲਸ਼ੀਅਮ ਦੀ ਕਮੀ ਆ, ਦੁੱਧ ਪੀਓ ਜ਼ਿਆਦਾ ਤੋਂ ਜ਼ਿਆਦਾ। ਸੋ ਅਸੀਂ ਕਿੱਦਾਂ ਗਊ ਮਾਤਾ ਦੇ ਦੁੱਧ ਦਾ ਅਹਿਸਾਨ ਕਦੀ ਮੋੜ ਸਕਦੇ?
ਹੂੰ।
ਕੁਛ ਵੀ ਕਰ ਲਈਏ, ਹੋ ਨਹੀਂ ਸਕਦਾ। ਪਰ ਇਹਨਾਂ ਨੂੰ ਕੀ ਮਿਲਦਾ ਆ? ਐਸੀ ਗਊ ਮਾਤਾ ਨੂੰ ਬਾਹਰ ਸੜਕਾਂ 'ਚ ਜਾ ਕੇ ਕੂੜੇ ਦੇ ਢੇਰ 'ਚੋਂ ਖਾਣਾ ਖਾਣਾ ਪੈਂਦਾ ਆ, ਕਿਉਂਕਿ ਜਦੋਂ ਇਹਨਾਂ ਦਾ ਦੁੱਧ ਨਹੀਂ ਆਉਂਦਾ, ਜਦੋਂ ਇਹਨਾਂ ਦੀ ਏਜ ਜ਼ਿਆਦਾ ਹੋ ਜਾਂਦੀ ਹੈ ਜਾਂ ਕਿਸੇ ਦੇ ਘਰ ਕੱਟੀ ਨਹੀਂ ਕੱਟਾ ਪੈਦਾ ਹੋ ਜਾਂਦਾ, ਇਹ ਲੋਕ ਕੀ ਕਰਦੇ ਆ, ਡੈਰੀਆਂ ਵਾਲੇ ਸਪੈਸ਼ਲੀ ਇਹ ਬਾਹਰ ਕੱਢ ਦਿੰਦੇ ਆ ਔਰ ਸਾਰੀ ਜ਼ਿੰਦਗੀ ਜਿਹੜੀ ਇਹਨਾਂ ਨੂੰ ਬੁਰੀ ਤਰ੍ਹਾਂ ਆਪਣੀ ਬਤੀਤ ਕਰਨੀ ਪੈਂਦੀ ਆ, ਜੋ ਕਿ ਬਹੁਤ ਹੀ ਮੰਦਭਾਗੀ ਗੱਲ ਆ ਸਾਡੇ ਸਾਡੇ ਇਨਸਾਨੀਅਤ ਦੇ ਉੱਪਰ ਹੀ।
ਹੂੰ ਹੂੰ।
ਦੂਸਰੇ ਹੈਗੇ ਦਰਵੇਸ਼, ਜਿਨ੍ਹਾਂ ਦੇ ਵਿੱਚ ਕਈ ਸਾਡੇ ਸਮਾਜ ਦੇ ਵਿੱਚ ਕਈ ਸਾਰੇ ਲੋਕ ਆ ਜਿਨ੍ਹਾਂ ਨੂੰ ਤਕਲੀਫ ਆ ਜੀ ਡੋਗਸ ਤੋਂ, ਕਿ ਇਹ ਜੀ ਸਾਨੂੰ ਆਉਣ ਜਾਣ ਵਾਲਿਆਂ ਨੂੰ ਤੰਗ ਕਰਦੇ ਆ, ਜਾਂ ਇੱਕ ਸਭ ਤੋਂ ਵੱਡਾ ਜੋ ਮੁੱਦਾ ਹੈਗਾ ਜੀ, ਸਾਡੇ ਘਰ ਦੇ ਬਾਹਰ ਜਾਂ ਗੱਡੀਆਂ 'ਤੇ ਪਿਸ਼ਾਬ ਕਰ ਦਿੰਦੇ ਜਾਂ ਕਿਤੇ ਕੋਈ ਸੁਸੂ ਪੋਟੀ ਕਰ ਦਿੰਦੇ ਮੁਹੱਲੇ 'ਚ, ਬੜੀ ਤਕਲੀਫ ਹੈ ਜੀ ਲੋਕਾਂ ਨੂੰ।
ਹੂੰ। ਹੂੰ।
ਹੁਣ ਇਹਨਾਂ ਦਾ ਲੋਜਿਕ, ਹਾਂ, ਬਿਲਕੁਲ ਨੀਲੀਆਂ ਬੋਤਲਾਂ ਲਾਈ ਹੁੰਦੀ।
ਹੂੰ ਨੀਲੀਆਂ ਬੋਤਲਾਂ ਲਾਈਆਂ ਹੁੰਦੀਆਂ ਉਹਨਾਂ ਨੇ।
ਦੇਖੋ ਜੀ ਕਿੰਨੀ ਤਕਲੀਫ ਹੈ ਕਿ ਤੁਸੀਂ ਨੀਲੀਆਂ ਬੋਤਲਾਂ ਬੋਤਲਾਂ ਇਸ ਕਰਕੇ ਲਾ ਰਹੇ ਹੋ ਕਿ ਤੁਹਾਡੇ ਘਰਾਂ ਦੇ ਆਸ-ਪਾਸ ਨਾ ਰਹਿਣ ਡੋਗ।
ਹੂੰ।
ਪਰ ਇਹਦਾ ਮਹੱਤਵ ਲੋਕ ਜਾਣਦੇ ਨਹੀਂ ਹੈਗੇ, ਜੋ ਮੈਂ ਅੱਜ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਦੱਸਦਾ ਹਾਂ।
ਜੀ।
ਇੱਕ ਗੱਲ ਨੋਟ ਕੀਤੀ ਹੈ ਕਿ ਡੋਗਸ ਜਿਹੜੇ ਆ ਰਾਤ ਨੂੰ ਜਾਗਦੇ ਆ ਅਤੇ ਦਿਨੇ ਸੌਂਦੇ ਆ। ਤੁਸੀਂ ਦੁਪਹਿਰੇ ਚੱਲ ਜਾਓ, ਤੁਹਾਨੂੰ ਡੋਗ ਨਹੀਂ ਦਿਖਣਾ ਕਿਤੇ, ਪਰ ਰਾਤ ਨੂੰ ਸਾਰੇ ਦਿਖਦੇ ਸ਼ਾਮ ਤੋਂ ਬਾਅਦ।
ਹੂੰ।
ਇਹ ਸਾਡੀ ਇਨਸਾਨਾਂ ਦੀ ਲਾਈਫ ਲਾਈਨ ਆ। ਅੱਜ ਤੋਂ ਆਪਾਂ ਹਜ਼ਾਰਾਂ ਸਾਲ ਪਿੱਛੇ ਚੱਲ ਜਾਈਏ, ਜਦੋਂ ਇਨਸਾਨ ਜੰਗਲਾਂ 'ਚ ਰਹਿੰਦਾ ਸੀਗਾ ਅਤੇ ਉਦੋਂ ਸਭ ਤੋਂ ਵੱਡਾ ਡਰ ਸੀਗਾ ਕਿ ਇਨਸਾਨ ਰਾਤ ਨੂੰ ਸੌ ਨਹੀਂ ਸਕਦੇ ਸੀਗੇ, ਜੰਗਲੀ ਜਾਨਵਰ ਆ ਕੇ ਚੱਕ ਕੇ ਲੈ ਜਾਂਦੇ ਸੀ।
ਹੂੰ।
ਡੋਗਸ ਪਰਮਾਤਮਾ ਨੇ ਭੇਜੇ ਕਿ ਜਾ ਇਹਨਾਂ ਦੀ ਇਨਸਾਨਾਂ ਦੀ ਮਦਦ ਕਰ।
ਹੂੰ।
ਇਹ ਰਾਤ ਨੂੰ ਜਾਗਦੇ ਸੀਗੇ ਔਰ ਧਿਆਨ ਰੱਖਦੇ ਸੀਗੇ ਕਿ ਇਨਸਾਨ ਸੁੱਤੇ ਆ, ਕੋਈ ਜੰਗਲੀ ਜਾਨਵਰ ਲਾਗੇ ਆਉਂਦਾ ਸੀਗਾ ਅਤੇ ਇਹ ਭੌਂਕਦੇ ਸੀਗੇ ਜਾਂ ਝੁੰਡ ਦਾ ਝੁੰਡ ਉਸ ਜਾਨਵਰ ਦੇ ਪਿੱਛੇ ਪੈ ਜਾਂਦਾ ਸੀਗਾ ਔਰ ਸੁੱਤਿਆਂ ਨੂੰ ਵੀ ਅਲਰਟ ਕਰ ਦਿੰਦੇ ਸੀ।
ਹੂੰ।
ਇਹਨਾਂ ਦੇ ਕਾਰਨ ਅੱਜ ਸਾਡੀ ਪੂਰੀ ਸਿਵਲਾਈਜੇਸ਼ਨ, ਸਾਡੀ ਪੂਰੀ ਇਨਸਾਨੀਅਤ ਜ਼ਿੰਦਾ ਆ। ਭਾਵੇਂ ਉਹ ਮੈਂ ਆ, ਉਹ ਭਾਵੇਂ ਤੁਸੀਂ ਆ, ਭਾਵੇਂ ਕੋਈ ਕੋਆਪਰੇਟ ਹੈ, ਭਾਵੇਂ ਕੋਈ ਅਮੀਰ ਹੈ, ਗਰੀਬ ਹੈ, ਕੋਈ ਪ੍ਰਧਾਨ ਮੰਤਰੀ ਹੈ, ਮੰਤਰੀ, ਅਫਸਰ ਹੈ, ਸਾਰਿਆਂ ਦੇ ਬਜ਼ੁਰਗ ਜਠੇਰੇ ਡੋਗਸ ਕਰਕੇ ਜਿੰਦਾ ਨੇ।
ਹੂੰ। ਹੂੰ।
ਅਤੇ ਅੱਜ ਅਸੀਂ ਨੀਲੀ ਬੋਤਲਾਂ ਲਾਉਂਦੇ ਤਾਂ ਸ਼ਰਮ ਆਉਣੀ ਚਾਹੀਦੀ ਹੈ ਹਰ ਇੱਕ ਐਸੇ ਇਨਸਾਨ ਨੂੰ ਜਿਹਨੂੰ ਤਕਲੀਫ ਆ ਡੋਗ ਤੋਂ, ਜਿਹਨੂੰ ਦਿੱਕਤ ਆ ਡੋਗ ਤੋਂ, ਕਿਉਂਕਿ ਤੁਹਾਡੇ ਬਜ਼ੁਰਗਾਂ ਨੂੰ ਅੱਜ ਜਿਉਂਦਾ ਰੱਖਿਆ ਅਤੇ ਉਹਨਾਂ ਦੇ ਡੋਗਸ ਦੇ ਕਰਕੇ ਅੱਜ ਤੁਸੀਂ ਜੰਮੇ ਹੋ ਧਰਤੀ 'ਚ।
ਹੂੰ।
ਇਸ ਕਰਕੇ ਇਹਨਾਂ ਦਾ ਅਹਿਸਾਨ ਅਸੀਂ ਕਦੀ ਲਾ ਨਹੀਂ ਸਕਦੇ।
ਤਾਂ ਐਵੇਂ ਨਹੀਂ ਕਹਿੰਦੇ ਕਿ dogs are man's best friend. ਇਹਨਾਂ ਦੇ ਕਾਰਨ ਅਸੀਂ ਜਿਉਂਦੇ ਹਾਂ। ਕੋਈ ਐਸਾ ਹੋਰ ਐਨੀਮਲ ਹੈ ਹੀ ਨਹੀਂ ਹੈ ਜਿਹਦੀ ਇਨਸਾਨਾਂ ਨਾਲ ਇੰਨੀ ਬੌਂਡਿੰਗ ਰਹੀ ਹੋਵੇ। ਇੱਕ ਇਕੱਲੇ ਡੌਗ ਆ।
ਹੂੰ।
ਡੌਗਸ ਜਿਹੜੇ ਆ ਹਿਊਮਨਸ ਪ੍ਰੋਟੈਕਟਰ ਆ। ਸੋ ਇਹ ਰੱਬ ਦਾ ਰੂਪ ਹੈ। ਐਵੇਂ ਨਹੀਂ ਇਹਨਾਂ ਨੂੰ ਸਾਡੇ ਧਰਮਾਂ ਦੇ ਵਿੱਚ ਦਰਵੇਸ਼ ਗਿਆ ਕਿਹਾ ਗਿਆ। ਕੋਈ ਮਜ਼ਾਕ ਨਹੀਂ, ਬਹੁਤ ਵੱਡਾ ਲਫ਼ਜ਼ ਹੈ, ਇਹਨੂੰ ਸਮਝੋ।
ਬਿਲਕੁਲ ਭਾਜੀ, ਮੈਂ ਨਾ ਤੁਹਾਡੀ ਗੱਲ ਕਰਨ ਦੇ ਤਰੀਕੇ ਤੋਂ ਇੱਦਾਂ ਸਮਝ ਰਹੀ ਕਿ ਤੁਹਾਡੇ ਅੰਦਰ ਬੜਾ ਕੁਛ ਹੈ ਇਸ ਚੀਜ਼ ਨੂੰ ਲੈ ਕੇ, ਕਿ ਤੁਸੀਂ ਜਗਾਉਣਾ ਚਾਹ ਰਹੇ ਹੋ ਕਿ ਪਲੀਜ਼ ਜਾਗੋ।
ਬਿਲਕੁਲ।
ਬਿਲਕੁਲ ਸਹੀ।
ਇਹਨਾਂ ਦੀ ਅਹਿਮੀਅਤ ਨਹੀਂ ਪਤਾ ਲੋਕਾਂ ਨੂੰ।
ਹੂੰ ਹੂੰ।
ਆ ਜੇ ਡੌਗਸ ਹੈਗੇ ਆ, ਜੇ ਡੌਗਸ ਨਾ ਹੁੰਦੇ ਤੇ ਪਿੱਛੋਂ ਹੀ ਜੇ ਸਾਡੇ ਸਾਰੀ ਇਨਸਾਨੀਅਤ ਖਤਮ ਹੋ ਜਾਂਦੀ ਜੰਗਲੀ ਜਾਨਵਰਾਂ ਵੱਲੋਂ, ਤੇ ਅੱਜ ਫਿਰ ਤੁਸੀਂ ਕਿੱਦਾਂ ਨੀਲੀਆਂ ਬੋਤਲਾਂ ਲਾਉਂਦੇ? ਇਹ ਮੰਦਰਾਂ ਤੱਕ ਵੀ ਡੌਗਸ ਦੀ ਮੂਰਤੀਆਂ ਐਵੇਂ ਲੱਗੀਆਂ।
ਇਹ ਚੀਜ਼ ਪਤਾ ਨਹੀਂ ਨਾ ਕਿਸੇ ਨੂੰ ਤਾਂ ਹੀ। ਹੂੰ।
ਰੱਬ ਨੂੰ ਵੀ ਇੱਕ ਸਵਰ ਇੱਕ ਸਵਰਗ ਦੇ ਵਿੱਚ ਵੀ ਡੌਗਸ ਦੇ ਲਈ ਦਰਵਾਜ਼ੇ ਖੁੱਲ੍ਹੇ ਆ। ਇਸ ਕਰਕੇ ਇਹਨਾਂ ਦੀ ਅਹਿਮੀਅਤ ਅਸੀਂ ਸਮਝਦੇ ਨਹੀਂ ਔਰ ਇਹਨਾਂ ਨੂੰ ਅਸੀਂ ਡੰਡੇ ਮਾਰ ਕੇ, ਇਹਨਾਂ ਦੇ ਉੱਪਰ ਐਸਿਡ ਸੁੱਟ ਕੇ, ਕਈ ਜਗ੍ਹਾ ਮੈਂ ਦੇਖਿਆ ਪਪੀਜ਼ ਨੂੰ ਜਿੰਦਿਆਂ ਨੂੰ ਅੱਗ ਲਾ ਤੀ। ਔਰ ਇਹ ਲੋਕ ਬਾਅਦ ਦੇ ਵਿੱਚ ਧਰਮ ਸਥਾਨਾਂ 'ਚ ਜਾ ਕੇ ਪਾਠ ਪੂਜਾ ਕਰਦੇ ਨੇ। ਮਤਲਬ ਮੈਂ ਹੈਰਾਨ ਹੁੰਦਾ ਲੋਕਾਂ ਦੀ ਮੈਂਟੈਲਿਟੀ ਦੇ ਵਿੱਚ, ਇਹ ਕਿੱਦਾਂ ਪੋਸੀਬਲ ਆ, ਕਿ ਕਿਹੜੀ ਸੋਚ ਦੇ ਮਾਲਕ ਨੇ।
ਬਿਲਕੁਲ।
ਇਤਿਹਾਸ ਦੇ ਵਿੱਚ ਜਾ ਕੇ ਦੇਖੋ ਤੇ ਹਰੇਕ ਆਲਮੋਸਟ ਕਾਫੀ ਸਾਰੇ ਦੇਵੀ ਦੇਵਤਾ ਦੇਵਤਿਆਂ ਦੀ ਹਿਸਟਰੀਜ਼ ਜੁੜੀਆਂ ਹੋਈਆਂ ਡੌਗਸ ਦੇ ਨਾਲ, ਭਾਵੇਂ ਉਹ ਸ਼ਿਵ ਜੀ ਹੈ, ਮਹਾਭਾਰਤ ਦੇ ਵਿੱਚ ਹੈਗਾ, ਐਂਡ ਸ਼੍ਰੀ ਰਾਮਚੰਦਰ ਜੀ ਵੀ ਦੀ ਵੀ ਹਿਸਟਰੀ ਹੈਗੀ ਹੈ ਇੱਕ ਡੌਗ ਦੇ ਨਾਲ। ਸਾਰਿਆਂ ਦੀ ਹਿਸਟਰੀ ਹੈਗੀ। ਤੁਸੀਂ ਇਹਨਾਂ ਦੇ ਬਾਰੇ ਜਾਣਕਾਰੀ ਲਓ ਤੇ ਸਹੀ, ਤੁਹਾਨੂੰ ਪਤਾ ਲੱਗੇ। ਖਾਸ ਕਰ ਇਹ ਮੈਸੇਜ ਉਹਨਾਂ ਲੋਕਾਂ ਲਈ ਹੈ ਜਿਹੜੇ ਇਹਨਾਂ ਦੇ ਖਿਲਾਫ ਹੈ, ਜਿਹਨਾਂ ਨੂੰ ਬੜੀ ਦਿੱਕਤ ਹੈ ਜੀ, ਹਮਾਰੀ ਸੋਸਾਇਟੀ ਮੇਂ ਡੌਗ ਨਹੀਂ ਆਨਾ ਚਾਹੀਏ, ਹਮਾਰੀ ਗੇਟਡ ਸੋਸਾਇਟੀ ਹੈ, ਜਾਂ ਜਿੱਥੇ ਅੱਜ ਕੱਲ੍ਹ ਇਹ ਫਲੈਟਸ ਵਗੈਰਾ ਬਣੇ ਇੱਥੇ ਡੌਗਸ ਅਲਾਓ ਨਹੀਂ ਕਰਦੇ, ਪਾਰਕ 'ਚ ਡੌਗਸ ਅਲਾਓ ਨਹੀਂ ਕਰਦੇ। ਇਹ ਉਹ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਔਰ ਸੁਪਰੀਮ ਕੋਰਟ ਨੇ ਵੀ ਕਹਿ ਤਾ ਹੈ ਕਿ ਡੌਗਸ ਨੂੰ ਕਿੱਥੇ ਵੀ ਮਨਾ ਨਹੀਂ ਕੀਤਾ ਜਾ ਸਕਦਾ। ਇਹ ਸਾਡੀ ਸੁਸਾਇਟੀ ਦਾ ਅਹਿਮ ਹਿੱਸਾ ਆ। ਇਹਨਾਂ ਨੂੰ ਕੋਈ ਵੀ ਚਾਹੇ ਰੋਟੀ ਪਾ ਸਕਦਾ ਆ, ਇਹ ਜਿੱਥੇ ਵੀ ਚਾਹੇ ਆ ਸਕਦੇ, ਜਾ ਸਕਦੇ, ਇਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ। ਪਰ ਫਿਰ ਵੀ ਕੁਛ ਐਸੇ ਗੰਦੇ ਬਦਤਮੀਜ਼ ਲੋਕ ਹੈਗੇ ਆ ਜੋ ਆਪਣੀ ਮਨਮਾਨੀ ਕਰਦੇ ਆ ਔਰ ਆਪਣੇ ਥੋੜ੍ਹਾ ਪੈਸਾ ਹੋਣ ਦੇ ਕਾਰਨ ਜਾਂ ਥੋੜ੍ਹੀ ਪਾਵਰ ਹੋਣ ਦੇ ਕਾਰਨ ਉਹਨੂੰ ਮਿਸਯੂਜ਼ ਕਰਨ ਦੀ ਕੋਸ਼ਿਸ਼ ਕਰਦੇ ਆ।
ਪਰ ਉਹੀ ਨਾ, ਤੁਸੀਂ ਵੀ ਤਾਂ ਹੈਗੇ ਹੋ, ਤੁਹਾਡੇ ਕੋਲ ਵੀ ਸਭ ਕੁਛ ਹੈ, ਬਟ ਤੁਸੀਂ ਇਹ ਚੀਜ਼ ਅਪਣਾ ਰਹੇ ਹੋ ਤੇ ਇੱਕ thanks ਕਰ ਰਹੇ ਹੋ ਕਿ ਇਹਨਾਂ ਦੀ ਬਦੌਲਤ ਹੈ ਸਭ ਕੁਝ।
सब कुछ इन्हीं की बदौलत है। मैं देखती हूँ रोड साइड कई बार हम वॉक करने जा रहे होते हैं, अ, जैसे कोई बच्चा है अपने दादू के संग जा रहा है, कुछ है, उनके हाथ में सोटी पकड़ाई होती है, डॉग आए तो उसको हट करना है। उन्हें हट करना क्यों सिखाया जाता है? क्यों हम अपने बच्चों को ऐसे संस्कार दे रहे हैं? उन्हें रोटी खिलाना क्यों नहीं सिखाया जाता?
ਹੂੰ ਹੂੰ।
जबकि हमारे बुज़ुर्ग पुराने सबसे पहले एक रोटी गाय की या इस दरवेश की बनती थी, तो वो हम अपनी संस्कृति को, अपने संस्कारों को क्यों भूलते जा रहे हैं?
ਹੂੰ।
अगर हम उनको उनके संग फ्रेंडली होंगे तो हमें किसी तरह की कोई प्रॉब्लम नहीं आएगी। बाकी ये सच्चे दोस्त हैं इंसानों के।
ਪਹਿਲੀ ਰੋਟੀ ਗਾਂ ਦੀ ਤੇ ਆਖਰੀ ਡੌਗ ਦੀ ਕੱਢਦੇ ਆ ਬੰ
ਗਾਂ ਦੀ, ਡੌਗ ਦੀ ਰੋਟੀ ਕੱਢਦੇ ਜੀ। ਤੇ अभी भी ठीक है, जो अ, प्यार करते हैं, जिन घरों में अभी भी कुछ धर्म कर्म बाकी है, वहाँ पे ऐसा ही नियम चलता है।
ਹੂੰ ਹੂੰ।
तो हमें अपने बच्चों को स्टार्टिंग से ही इनसे प्यार करना सिखाना चाहिए। इन्हें रोटी खिलाएं तो क्यों वो अपने आपके बच्चों को भी नुकसान नहीं पहुँचाएंगे, सगों आपके बच्चों की सेफ्टी करेंगे।
ਹੂੰ।
अभी थोड़े दिन पहले आपने सुना होगा कि एक जगह अ, एक लड़की को किसी मतलब अ, दो तीन लोगों ने घेर लिया था, तो उसके संग कुछ गलत हरकत करने लगे थे, ठीक है ना, मिसबिहेव करने लगे थे, तो वहाँ पे डॉग आके भौंकने लग गया, तो वो उसके डर के मारे भाग गए। तो एक किस्म से उन्होंने एक रक्षा की ना, जिस हिसाब से रेप होने से बचाया, जिस हिसाब से हमारी सोसाइटी में सेफ नहीं है, तो क्या ये डॉग ही हैं जो प्रोटेक्ट करते हैं?
रेप होने से बचाया। ਹੂੰ।
नहीं तो इंसानों से तो आप देख रहे हो क्या हो रहा है हमारी बेटियों के संग।
ਨਹੀਂ, ਬਿਲਕੁਲ ਮੈਮ, ਬਿਲਕੁਲ। ਅ, ਸਿਰਫ ਮੈਮ ਜਿਹੜੇ ਨੇ ਉਹ ਜਾਂ ਭਾਜੀ ਵੀ ਜਿਹੜੇ ਨੇ, ਉਹ ਸਿਰਫ ਡੌਗਸ ਲਵਰ ਹੀ ਨਹੀਂ, ਹੋਰ ਜਿਹੜੇ ਐਨੀਮਲਸ ਹੈਗੇ ਉਹਨਾਂ ਨਾਲ ਵੀ ਪਿਆਰ ਕਰਦੇ ਨੇ, ਪਲੱਸ ਜਿਹੜੇ ਇਨਸਾਨ ਨੇ ਉਹਨਾਂ ਨਾਲ ਵੀ ਬੜੇ ਪਿਆਰ ਕਰਦੇ। ਮਤਲਬ ਤੁਸੀਂ ਵੀਡੀਓ ਦਿਖਾਈਆਂ ਮੈਨੂੰ, ਕੀੜੇ ਤੱਕ ਕੱਢੇ ਜਾ ਰਹੇ ਨੇ ਉਹਨਾਂ ਦੇ ਸਿਰ ਤੋਂ। ਮੈਮ, ਕਿੱਦਾਂ ਕਿੱਦਾਂ ਦੇ ਮਿਲਦੇ ਨੇ? ਇੱਕ ਤਾਂ ਹੁੰਦਾ ਕਿ ਪ੍ਰੋਪਰ ਐਨ ਜੀ ਓ ਹੈ ਜਿਨ੍ਹਾਂ ਨੇ ਸ਼ੈਲਟਰ ਬਣਾਏ ਹੋਏ ਆ, ਬਟ ਤੁਹਾਡੇ ਕੋਲ ਤਾਂ ਕੁਛ ਰੱਖਣ ਨੂੰ ਹੀ ਨਹੀਂ ਹੈਗਾ ਤਾਂ ਵੀ।
हमारी एनजीओ का मेन मोटिव ही है इंसानियत। जहाँ हमें दर्द दिखाई दे वहाँ हम पहुँचते हैं। हमारी कोशिश होती है किसी को निराश ना करें। अगर कोई सच में है और अ, उसको है तकलीफ़, तो हमारी कोशिश होती है ज़्यादा से ज़्यादा हम उनकी हेल्प करें। कई जगह कीड़े पड़े होते हैं, मैगट्स पड़े होते हैं सिरों में, कोई रोड साइड होते हैं, घर से छोड़े होते हैं, बीमार होते हैं, कईयों को कोई प्रॉब्लम होती है, उस वजह से घर वाले निकाल देते हैं। तो हमारी यही होती है कि हम उनकी हेल्प करें और उनको सही जगह पे कोई शेल्टर पे, शेल्टर की ज़रूरत है तो शेल्टर भेजते हैं, ट्रीटमेंट की ज़रूरत है तो ट्रीटमेंट कराते हैं, जो पॉसिबल होता है हम करते हैं, क्योंकि इंसानियत अपनी ज़िंदा रखनी चाहिए हर किसी के लिए।
ये तो आपकी तसल्ली होगी, पर जो आपके आसपास रहते हैं, आपके साथ आपके फ्रेंड्स फैमिली वाले, वो ये नहीं कहते कि नहीं नहीं दूर रहा करो, हाइजीन रहना है, बड़ा कुछ होता है? अ,
अ, सब तरह के लोग होते हैं, कई तो बहुत ज़्यादा एप्रिशिएट भी करते हैं इसको और हमारा हौसला उससे बुलंद होता है और हम और आगे करने की सोचते हैं। कई लोग बोलते हैं कि आप हाइजीन रखा करो, ऐसे है वैसे है, तो नहीं, अगर आपको अपनी फैमिली मेम्बर है कोई, उसको ऐसी कोई प्रॉब्लम हो जाएगी, उसकी हेल्प करनी होगी तो भी तो आप हाइजीन मेंटेन करोगे ही ना, तो फिर इनके लिए क्यों नहीं?
ਬਿਲਕੁਲ। ਹੂੰ
अगर हम करना चाहें तो सब कुछ कर सकते हैं।
ਹੂੰ ਹੂੰ
ये थोड़ी है कि हाइजीन के सोच के हम सेवा करना छोड़ देंगे किसी की।
ਹੂੰ ਹੂੰ ਹੂੰ। ਭਾਜੀ, ਇੱਕ ਨਾ ਚੀਜ਼ ਮੈਂ ਵੀ ਬੜੀ ਵਾਰ ਰਸਤਿਆਂ 'ਚ ਦੇਖੀ ਆ, ਡੌਗਸ ਨਾ ਮਰੇ ਹੁੰਦੇ ਆ, ਸਾਈਡ 'ਤੇ ਪਏ ਹੁੰਦੇ ਆ, ਮਤਲਬ ਉਹ ਚੀਜ਼ ਰੁਕਣੀ ਚਾਹੀਦੀ ਹੈ। ਦਿਲ ਤਾਂ ਇਹੀ ਕਹਿੰਦਾ ਕਿ ਯਾਰ ਉਹ ਨਾ ਇੱਦਾਂ ਗੱਡੀ ਗੁੱਡੀ ਨੀਚੇ ਹੈ ਨਾ ਆਇਆ ਕਰਨ, ਤਾਂ ਉਹਦਾ ਕੀ ਹੋ ਸਕਦਾ ਸੋਲਿਊਸ਼ਨ?
ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇਹ ਵੀ ਜਾਣਕਾਰੀ ਦੇ ਦਿੰਦਾ, ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੈ ਕਿ ਕਿਸੇ ਵੀ ਸ਼ਹਿਰ ਜਾਂ ਪਿੰਡ ਦੇ ਵਿੱਚ ਜੇ ਕੋਈ ਡੌਗ ਜਾਂ ਕੋਈ ਗਊ ਮਾਤਾ ਦੀ ਡੈਥ ਹੋਈ ਹੋਵੇ, ਡੈੱਡ ਬੋਡੀ ਪਈ ਹੋਵੇ, ਤਾਂ ਸ਼ਹਿਰਾਂ ਦੇ ਵਿੱਚ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੁੰਦੀ ਹੈ ਔਰ ਪਿੰਡਾਂ ਦੇ ਵਿੱਚ ਸ ਜੋ ਸਰਪੰਚ ਹੈਗੇ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਅਤੇ ਉਹ ਇਸ ਚੀਜ਼ ਨੂੰ ਮਨਾ ਨਹੀਂ ਕਰ ਸਕਦੇ ਹੈਗੇ।
ਠੀਕ ਹੈ।
ਜੇ ਉਹ ਮਨਾ ਕਰਨ ਤਾਂ ਇਹਨਾਂ ਦੇ ਖਿਲਾਫ ਬਕਾਇਦਾ ਤੁਸੀਂ ਕੇਸ ਫਾਈਲ ਵੀ ਕਰ ਸਕਦੇ ਹੋ।
ਅੱਛਾ ਜੀ, ਇਹ ਚੀਜ਼ ਕਿਸੇ ਨੂੰ ਨਹੀਂ ਪਤਾ ਸੀਗੀ।
ਹਾਂ ਹਾਂ ਹਾਂ।
ਤਾਂ ਇੱਦਾਂ ਦੀਆਂ ਹੋਰ ਵੀ ਬੜੀ ਸਾਰੀ ਪਾਲਿਸੀਜ਼ ਹੁੰਦੀਆਂ ਨੇ ਜਿਹਦੇ ਬਾਰੇ ਪਤਾ ਹੀ ਨਹੀਂ ਹੈਗਾ।
ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਆ।
बहुत सही।
ਸੋ ਅਸੀਂ ਇਹ ਹੌਲੀ ਹੌਲੀ ਕੋਸ਼ਿਸ਼ ਕਰਦੇ ਹਾਂ, ਵੀਡੀਓਜ਼ ਬਣਾ ਕੇ ਉਹਦੀ ਅਵੇਅਰਨੈਸ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਜਿਹਦੇ ਲਈ ਅਸੀਂ ਆਪਣਾ Facebook, YouTube, Instagram ਦੇ ਵੀ ਚੈਨਲ ਬਣਾਇਆ ਹੋਇਆ ਹੈ ਐਨੀਮਲ ਪ੍ਰੋਟੈਕਸ਼ਨ ਫਾਊਂਡੇਸ਼ਨ ਦੇ ਵਿੱਚ।
ਠੀਕ
ਉੱਥੇ ਜਾ ਕੇ ਤੁਹਾਨੂੰ ਕਈ ਤਰ੍ਹਾਂ ਦੀ ਇੱਦਾਂ ਦੀ ਜਾਣਕਾਰੀਆਂ ਮਿਲ ਸਕਦੀਆਂ ਆ।
ਠੀਕ ਹੈ, thank you, ਤੁਸੀਂ ਸਮਾਂ ਦਿੱਤਾ, ਬਹੁਤ ਸੋਹਣੀ ਜਾਣਕਾਰੀ ਵੀ ਦਿੱਤੀ ਅਤੇ ਜੋ ਉਹਨਾਂ ਦੇ ਅੰਦਰ ਵੀ ਸੀਗਾ ਕਿ ਦਰਦ ਹੈਗਾ ਕਿ ਲੋਕ ਇੱਦਾਂ ਕਰਦੇ ਨੇ, ਪਲੀਜ਼ ਉਹ ਚੀਜ਼ਾਂ ਨਾ ਕਰਿਆ ਕਰੋ, ਕਿਉਂਕਿ ਅਗਰ ਆਪਾਂ ਕਿਸੇ ਦਾ ਭਲਾ ਨਹੀਂ ਕਰ ਸਕਦੇ, ਆਪਾਂ ਉਹਨਾਂ ਨੂੰ ਤਕਲੀਫ ਵੀ ਕਿਉਂ ਦੇਣੀ। ਬਾਕੀ ਵੀਡੀਓ ਨੂੰ ਸ਼ੇਅਰ ਕਰੋ, ਬਣੇ ਰਹੋ ਸਾਡੇ ਨਾਲ, ਧੰਨਵਾਦ।